ਜਸਵੰਤ ਸਿੰਘ ਕੰਵਲ ਦਾ ਲਿਖਿਆ ਹੋਇਆ ਨਾਵਲ-ਰਾਤ ਬਾਕੀ ਹੈ, ਨਿਸਾਰਾਂ ਦਾ ਪਹਿਲਾ ਭਾਗ। ਬਾਬਾ ਕਰਮ ਸਿੰਘ ਦੀ ਬਰਸੀ ਨੇੜੇ ਆ ਰਹੀ ਸੀ। ਇਸ਼ਤਿਹਾਰ ਛਪ ਚੁੱਕੇ ਸਨ ਅਤੇ ਇਲਾਕੇ ਦੇ ਪਿੰਡਾਂ ਵਿੱਚ ਵਰਕਰਾਂ ਨੂੰ ਹਿੱਸੇ ਆਉਂਦੇ ਵੰਡ ਦਿੱਤੇ ਸਨ। ਪਰ੍ਹਿਆਂ ਅਤੇ ਧਰਮਸ਼ਾਲਾ ਵਿੱਚ ਇਸ਼ਤਿਹਾਰ ਕੰਧਾਂ ਨਾਲ ਚਮੇੜੇ ਗਏ। ਬੀਲੇ ਪਿੰਡ ਵਿੱਚ ਵੀ ਸਭਾ ਬਰਸੀ ਦੀ ਉਗਰਾਹੀ ਲਈ ਕਾਫ਼ੀ ਗਰਮ ਸੀ। ਪੰਜਾਂ ਆਦਮੀਆਂ ਦਾ ਗਰੁੱਪ ਉਗਰਾਹੀ ਲਈ ਚੁਣਿਆ ਗਿਆ, ਜਿਸ ਵਿੱਚ ਚਰਨ, ਵੀਰੂ ਅਤੇ ਚਾਂਦੀ ਵੀ ਸਨ। ਉਹਨਾਂ ਰਾਇ ਕਰਕੇ ਢਾਈ ਤਿੰਨ ਸੇਰ ਦਾਣੇ ਪੈ ਜਾਣ ਵਾਲਾ ਵਾਟਾ ਨਿਯਤ ਕਰ ਲਿਆ। ਵਾਟਾ ਚਰਨ ਨੇ ਫੜ ਲਿਆ ਅਤੇ ਇੱਕ ਸਾਥੀ ਦੇ ਮੋਢੇ ਬੋਰੀ ਪਾ ਦਿੱਤੀ। ਉਗਰਾਹੀ ਉਹਨਾਂ ਲਈ ਨਵਾਂ ਕੰਮ ਨਹੀਂ ਸੀ। ਹਰ ਘਰ ਉਹ ਜਾਂਦੇ ਅਤੇ ਵਾਟਾ ਦਾਣਿਆਂ ਦਾ ਲੈ ਕੇ ਹੀ ਮੁੜਦੇ। ਕਈਆਂ ਨਾਲ ਥੋੜ੍ਹੀ ਅੜਕਣਾ-ਮੜਕਣਾ ਵੀ ਹੁੰਦੀ, ਪਰ ਬਾਬੇ ਦਾ ਨਾਂ ਲਈ ਸੌ ਵਿੱਚੋਂ ਕੋਈ ਇੱਕ ਹੀ ਅਜਿਹਾ ਹੋਵੇਗਾ ਜਿਹੜਾ ਨਾਂਹ ਕਰ ਦੇਵੇ। ਸਗੋਂ ਟੋਡੀਆਂ ਤੱਕ ਨੇ ਵੀ ਉਗਰਾਹੀ ਵਿੱਚ ਹਿੱਸਾ ਪਾਇਆ। ਪਿੰਡ ਬਹੁਤ ਵੱਡਾ ਨਹੀਂ ਸੀ, ਸਾਰਾ ਦੋ-ਢਾਈ ਸੌ ਘਰ, ਜਿਹੜਾ ਉਹਨਾਂ ਅੱਧੀ ਦਿਹਾੜੀ ਵਿੱਚ ਫਿਰ ਲਿਆ। ਕੇਵਲ ਪੰਜਾਂ ਘਰਾਂ ਤੋਂ ਉਹਨਾਂ ਨੂੰ ਜਵਾਬ ਮਿਲਿਆ ਸੀ, ਉਹਨੂੰ ਵੀ ਕਿਸੇ ਨਾ ਕਿਸੇ ਬਹਾਨੇ ਦੀ ਸ਼ਕਲ ਵਿੱਚ। ਜਗੀਰਦਾਰਾਂ ਦੀ ਹਵੇਲੀ ਉਹਨਾਂ ਦੇ ਜਾਣ ਦਾ ਕੋਈ ਪ੍ਰੋਗਰਾਮ ਨਹੀਂ ਸੀ ਤੇ ਨਾ ਹੀ ਉਹਨਾਂ ਉਗਰਾਹੀ ਦੇਣੀ ਸੀ। ਸਾਰੇ ਦਾਣੇ ਤੋਲਣ ਪਿੱਛੋਂ ਹਿਸਾਬ ਕੀਤਾ ਗਿਆ। ਛੇ ਮਣ ਪੰਜ ਸੇਰ ਦਾਣੇ ਅਤੇ ਸਾਰੇ ਸਾਢੇ ਗਿਆਰਾਂ ਰੁਪਏ ਨਕਦ ਹੋਏ ਸਨ। ਉਹ ਸਾਰੇ ਸਮਝਦੇ ਸਨ, ਬਰਸੀ 'ਤੇ ਮੂੰਹ ਵਿਖਾਉਣ ਜੋਗੇ ਹੋ ਗਏ ਹਾਂ। ਉਹ ਵੀਰ ਸਿੰਘ ਦੇ ਘਰੋਂ ਹਿਸਾਬ ਕਰਕੇ ਨਿਕਲੇ ਹੀ ਸਨ, ਉਹਨਾਂ ਦੀ ਨਜ਼ਰ ਪਾਲ ਜਾਂਦੇ 'ਤੇ ਪੈ ਗਈ। ਚਾਂਦੀ ਨੇ ਚਰਨ ਨੂੰ ਛੇੜਨ ਲਈ ਕਿਹਾ, "ਚਰਨ ਦਾ ਯਾਰ ਜਾਂਦਾ ਹੈ।" ਉਸ ਦਾ ਮਤਲਬ ਸੀ ਚਰਨ ਉਸ ਨੂੰ ਚੰਦੇ ਲਈ ਪੁੱਛੇ। ਚਰਨ ਉਸ ਦੀ ਸ਼ਰਾਰਤ ਸਮਝ ਗਿਆ। "ਜੇ ਚੰਦਾ ਲੈ ਦਿਆਂ ਫੇਰ?" ਚਰਨ ਚੁਟਕੀ ਮਾਰਦਿਆਂ ਬੋਲਿਆ। "ਫੇਰ ਤੈਨੂੰ ਉਸਤਾਦ ਮੰਨ ਲਈਏ।" ਚਰਨ ਨੇ ਉਦੋਂ ਹੀ ਅਗਾਂਹ ਵਧਦਿਆਂ ਪਾਲ ਨੂੰ ਆਵਾਜ਼ ਮਾਰੀ। "ਏ ਜਗੀਰਦਾਰੋ, ਵੱਡਿਓ ਸਰਦਾਰੋ!" ਪਾਲ ਨੇ ਪਿਛਾਂਹ ਭੌਂ ਕੇ ਦੇਖਿਆ, ਚਰਨ ਉਸ ਵੱਲ ਆ ਰਿਹਾ ਸੀ। "ਕਿਉਂ, ਲੂਣ ਪਾਉਣਾ ਏ ਜ਼ਖ਼ਮਾਂ 'ਤੇ?" ਪਾਲ ਬੁੱਲ੍ਹਾਂ 'ਤੇ ਜੀਭ ਫੇਰਦਿਆਂ ਬੋਲਿਆ। "ਇਹ ਤਾਂ ਆਪਣੀ ਪਹਿਲਾਂ ਤੋਂ ਹੀ ਆਦਤ ਹੈ ਨਾ। ਹੁਣ ਤੂੰ ਮਤਲਬ ਦੀ ਗੱਲ ਕਰ, ਦੱਸ, ਚੰਦਾ ਲੈਣਾ ਤੇਰੇ ਕੋਲੋਂ ਬਾਬੇ ਦੀ ਬਰਸ਼ੀ ਲਈ। ਜਿਨ੍ਹਾਂ ਹਥਿਆਰਾਂ ਨਾਲ ਸਾਨੂੰ ਮਾਰਨਾ ਏ, ਉਹ ਤਿੱਖੇ ਵੀ ਸਾਡੀ ਸ਼ਾਨ 'ਤੇ ਹੀ ਕਰ ਸਾਡੀ ਸ਼ਾਨ 'ਤੇ ਹੀ ਕਰਨੇ ਐ।" ਪਾਲ ਚੋਟ ਮਾਰ ਕੇ ਹੱਸ ਪਿਆ। "ਭੈੜੀਆਂ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ, ਤੂੰ ਜੇਬ ਢਿੱਲੀ ਕਰ।" "ਮੇਰੇ ਕੋਲ ਕੁਝ ਨਹੀਂ ਇਸ ਵੇਲੇ।" ਪਾਲ ਨੇ ਟਾਲਣਾ ਚਾਹਿਆ। ਚਰਨ ਨੇ ਉਸ ਦਾ ਹੱਥ ਫੜ ਘੁੱਟ ਲਿਆ। "ਚੰਗਾ, ਵਾਅਦਾ ਕਰ।" "ਨਹੀਂ, ਵਾਅਦਾ-ਵੂਅਦਾ ਮੈਂ ਨਹੀਂ ਕਰਨਾ।" "ਚੱਲ, ਨਾਂਹ ਕਰ ਦੇ।" "ਚਰਨ, ਮੈਂ ਤੈਨੂੰ ਨਾਂਹ ਨਹੀਂ ਕਰ ਸਕਦਾ। ਤੂੰ ਮਾੜਾ ਹੋ ਕੇ ਵੀ ਮੈਨੂੰ ਚੰਗਾ ਹੀ ਲੱਗੇਂਗਾ।" ਪਾਲ ਨੇ ਕੋਟ ਦੀ ਅੰਦਰਲੀ ਜੇਬ ਵਿੱਚ ਹੱਥ ਪਾਇਆ ਤੇ ਪਲਾਸਟਿਕ ਦੇ ਬਟੂਏ ਵਿੱਚੋਂ ਪੰਜਾਂ ਦਾ ਨੋਟ ਕੱਢ ਕੇ ਦੇ ਦਿੱਤਾ। ਚਰਨ ਨੇ ਨੋਟ ਫੜਦਿਆਂ ਆਖਿਆ, ਮਾੜਾ ਮੈਂ ਪਾਲ ਕਦੇ ਨਹੀਂ ਹੋਵਾਂਗਾ। ਮੇਰੇ ਮਾੜੇ ਹੋਣ ਦੀ ਰੁੱਤ ਹੀ ਲੰਘ ਰੁੱਤ ਹੀ ਲੰਘ ਗਈ। ਸਾਡੇ ਆਲਾ ਤਾਂ ਰੰਗ ਲਾਈ ਜਾਨਾਂ ਏਂ, ਹੋਰ ਮਾੜਾ ਪਤਾ ਨਹੀਂ ਕਦੋਂ ਹੋਵੇਗਾ। ਤਸੱਲੀ ਰੱਖ, ਚੰਦੇ ਦਾ ਧੰਨਵਾਦ।" ਉਸ ਨੇ ਹੱਥ ਮਿਲਾ ਕੇ ਪਾਲ ਤੋਂ ਵਿਦਾ ਲਈ। ਚਰਨ ਨੇ ਚਾਂਦੀ ਦੇ ਹੱਥ 'ਤੇ ਪੰਜਾਂ ਦਾ ਨੋਟ ਲਿਆ ਰੱਖਿਆ। ਉਹ ਸਾਰੇ ਹੈਰਾਨ ਹੋ ਗਏ। ਧੰਨਵਾਦ।